ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਜਿੱਦਾਂ ਪਿਛਲੀ ਵੀਡੀਓ 'ਚ ਲੋਕਾਂ ਨੇ ਸਾਨੂੰ ਬੜਾ ਮਾਣ ਬਖਸ਼ਿਆ, ਅੱਜ ਅਸੀਂ ਉਸ ਦੀ ਹੌਸਲਾ ਅਫਜ਼ਾਈ ਨਾਲ ਨਵੇਂ ਡਿਜ਼ਾਈਨ ਕੈਮਰਿਕ ਦੇ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਇਸ ਦੀ ਰੇਂਜ ਉਸ ਨਾਲੋਂ ਵੀ ਘੱਟ ਹੈ। ਪਿਓਰ ਕੱਪੜਾ ਕੈਮਰਿਕ ਹੋਏਗਾ। ਦੇਖੋ ਜੀ ਡਿਜ਼ਾਈਨ।
ਦੇਖੋ ਇਹ ਡਿਜ਼ਾਈਨ, ਕੱਪੜਾ ਵੀ ਬਹੁਤ ਸੋਹਣਾ, ਸੌਫਟ ਹੈ ਕੱਪੜਾ।
ਇਹ ਕੱਪੜਾ ਕੀ ਹੋਊਗਾ ਜੀ?
ਕੈਮਰਿਕ ਆ ਜੀ, pure cambric.
Pure cambric.
ਹਾਂਜੀ।
ਕੈਮਰਿਕ ਸੌਫਟ ਕੱਪੜਾ ਜੀ, ਸੌ ਪਰਸੈਂਟ ਕਾਟਨ ਕੱਪੜਾ, ਬਹੁਤ ਪਿਆਰਾ ਕੱਪੜਾ ਜੀ, ਡਿਜ਼ਾਈਨ ਬਹੁਤ ਪਿਆਰੇ ਨੇ।
ਦੇਖੋ ਜੀ ਡਿਜ਼ਾਈਨ ਦੇਖੋ, ਇੱਕ ਵਾਰੀ ਤੁਹਾਨੂੰ ਮੈਂ ਡਿਜ਼ਾਈਨਾਂ ਦੇ ਨਿਗਾਹ ਆ ਲਓ ਜੀ।
ਬਹੁਤ ਪਿਆਰੇ ਡਿਜ਼ਾਈਨ ਨੇ।
ਦੇਖੋ ਜੀ ਡਿਜ਼ਾਈਨ, ਕੱਪੜਾ ਪਿਓਰ ਕੈਮਰਿਕ।
ਦੇਖੋ ਜੀ ਜੈਪੁਰੀ ਡਿਜ਼ਾਈਨ ਆ, ਮੈਚਿੰਗ ਦੇ ਡਿਜ਼ਾਈਨ। ਬਹੁਤ ਸੋਹਣਾ ਕੱਪੜਾ ਹੈ ਜੀ, ਡਿਜ਼ਾਈਨ ਬਹੁਤ ਸੋਹਣੇ ਨੇ। ਜਲਦੀ ਜਲਦੀ ਸੂਟ ਦਾ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਨੰਬਰ ਤੇ ਸ਼ੇਅਰ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਦੇਖੋ ਜੀ, ਇਸ ਦਾ ਰੇਟ ਬਹੁਤ ਘੱਟ ਆਏਗਾ। ਜਲਦੀ ਜਲਦੀ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ।
ਬਹੁਤ ਸੌਫਟ ਕੱਪੜਾ ਜੀ, ਬਹੁਤ ਸੌਫਟ, ਬਹੁਤ ਸੌਫਟ ਕੱਪੜਾ ਜੀ, ਬਿਲਕੁਲ ਨਿਊ ਮਾਲ।
ਦੇਖੋ ਜੀ, ਦੇਖੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਰੇਟ ਵੀ ਬਹੁਤ ਘੱਟ ਰਹੇਗਾ ਜੀ।
ਦੇਖੋ ਜੀ,
ਇਹ ਸਿਰਫ ਤੁਹਾਨੂੰ ਮੱਤੀ ਵਾਲੇ ਸ਼ੋਰੂਮ 'ਚ ਹੀ ਮਿਲੇਗਾ ਜੀ।
ਮੱਤੀ ਵਾਲਾ ਸ਼ੋਰੂਮ ਬਰੇਟਾ ਜੀ। ਸਕਰੀਨ ਤੇ ਦਿੱਤੇ ਨੰਬਰ ਤੇ WhatsApp ਕਰੋ, ਆਪਣੇ ਡਿਜ਼ਾਈਨ ਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰੋ। ਹੋਰ ਨਵੇਂ ਨਵੇਂ ਸੂਟਾਂ ਦੀ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਕਰੋ ਸਬਸਕ੍ਰਾਈਬ ਤੇ Instagram page ਨੂੰ ਕਰੋ ਫੋਲੋ, ਤਾਂ ਜੋ ਆਉਣ ਵਾਲੀਆਂ ਨਵੀਆਂ-ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।
ਦੇਖੋ ਜੀ,
ਦੇਖੋ ਜੀ, ਮੱਤੀ ਵਾਲਾ ਸ਼ੋਰੂਮ ਬਰੇਟਾ, ਬਹੁਤ ਪਿਆਰੇ ਡਿਜ਼ਾਈਨ ਹੈ।
ਇਹਦਾ ਰੇਟ ਕੀ ਰਹੇਗਾ ਜੀ?
ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ ਇਹ।
ਸਿਰਫ ਤਿੰਨ ਸੌ ਜੀ,
ਹਾਂਜੀ ਹਾਂ, ਮੱਤੀ ਵਾਲੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਤਿੰਨ ਸੌ ਰੁਪਏ। ਪਿਓਰ ਕਾਟਨ ਦਾ ਸੂਟ ਹੈ, ਕੈਮਰਿਕ ਪੂਰਾ ਪੰਜ ਮੀਟਰ ਕੱਪੜਾ। ਦੇਖੋ ਜੀ ਡਿਜ਼ਾਈਨ ਬਹੁਤ ਪਿਆਰੇ ਹੈ।
ਸਿਰਫ ਤਿੰਨ ਸੌ ਰੁਪਏ ਜੀ, ਸਿਰਫ ਤਿੰਨ ਸੌ।
ਜਲ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ ਆਰਡਰ ਕਰਨ ਲਈ। ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ ਆਪਣਾ ਸਕਰੀਨਸ਼ਾਟ।